ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਮੈਂ ਗੁਰਬਿੰਦਰ ਸਿੰਘ ਬਾਜਵਾ। ਅੱਜ ਵੀਹ ਜੂਨ ਦੋ ਹਜ਼ਾਰ ਪੱਚੀ ਦਾ ਦਿਨ ਆ। ਆ ਇੱਕ ਕਿਸਾਨ ਸਾਥੀ ਦੀ ਪਨੀਰੀ ਆ ਗਿਆਰਾਂ ਇੱਕੀ ਦੀ, ਕੋਈ ਸਤਾਰਾਂ ਅਠਾਰਾਂ ਵੀ ਹੋ ਸਕਦੀ ਆ। ਇਹਦੇ ਵਿੱਚ ਕਿੰਨੇ ਬੂਟੇ ਜਿਹੜੇ ਆ ਉਹ ਫੁੱਟ ਰੋਟ ਦੇ ਆ, ਜਿਹਨੂੰ ਝੰਡਾ ਰੋਗ ਕਹਿੰਦੇ ਆ, ਜਿਹੜੇ ਯਕਦਮ ਉੱਚਾ ਹੋ ਜਾਂਦੇ ਆ ਨਾ, ਤੇ ਤੇ ਇੱਕਦਮ ਤਾਂ ਉਹਨੂੰ ਬੂਟਾ ਵੱਧ ਕੇ ਨਾ ਤੇ ਸੁੱਕਣ ਲੱਗ ਪੈਂਦਾ ਆ। ਇਹ ਹੁਣ ਪਨੀਰੀ 'ਚ ਹੀ ਇਹਦਾ ਇਲਾਜ ਕਰਨ ਦਾ ਸਮਾਂ ਆ, ਤੇ ਜਾਂ ਤੇ ਇਹਨਾਂ ਨੂੰ ਹੁਣ ਪੁੱਟ ਕੇ ਤੇ ਕਿਤੇ ਨਸ਼ਟ ਕੀਤਾ ਜਾਵੇ। ਤੇ ਇਹ ਲੱਗਦਾ ਹੈ ਕਿ ਬੀਜ ਨੂੰ ਨਹੀਂ ਸੋਧਿਆ ਗਿਆ, ਨਾ ਇਹਦੇ ਵਿੱਚ ਟ੍ਰਾਈਕੋਡਰਮਾ ਵਿਰਡੀ ਦਾ ਇਸਤੇਮਾਲ ਹੋਇਆ ਲੱਗਦਾ ਆ, ਤੇ ਨਾ ਹੀ ਉਹ ਟ੍ਰਾਈਕੋਡਰਮਾ ਐਸਪੈਰਲਮ ਦਾ ਜਿਹੜਾ ਐਗਨੋਰ ਦੇ ਨਾਂ ਤੇ ਆਉਂਦਾ। ਹੁਣ ਇੱਕ ਤੇ ਇਹ ਬਿਮਾਰੀ ਵਾਲੇ ਬੂਟੇ ਬਾਹਰ ਕੱਢੇ ਜਾਣ, ਤੇ ਜਦੋਂ ਹੁਣ ਇਹਨੂੰ ਪਨੀਰੀ ਨੂੰ ਖੇਤ 'ਚ ਲਾਉਣਾ ਨਾ, ਉਸ ਤੋਂ ਪਹਿਲਾਂ ਵੀ ਰਾਤ ਘੱਟੋ ਘੱਟ ਛੇ ਸੱਤ ਘੰਟੇ ਇਹਨੂੰ ਟ੍ਰਾਈਕੋਡਰਮਾ ਪਾਣੀ ਦੇ ਵਿੱਚ ਘੋਲ ਕੇ ਉਹਦੇ ਵਿੱਚ ਜੜ੍ਹਾਂ ਭਿਉਣ ਦੀ ਲੋੜ ਆ, ਤੇ ਫਿਰ ਇਹਨੂੰ ਖੇਤ 'ਚ ਲਾਉਣਾ, ਤੇ ਖੇਤ 'ਚ ਲਾਉਂਦਿਆਂ ਸਾਰ ਮੁੜ ਕੇ ਫਿਰ ਦੋ ਦੋ ਕਿਲੋ ਸੰਜੀਵਨੀ ਜਿਹੜੀ ਟ੍ਰਾਈਕੋਡਰਮਾ ਵਿਰਡੀ ਆ ਉਹਦਾ ਛੱਟਾ ਦਿੱਤਿਆਂ ਫਿਰ ਝੰਡਾ ਰੋਗ ਤੋਂ, ਫੁ- ਫੁੱਟ ਰੋਟ ਤੋਂ ਬਚਣੀ ਆ। ਨਹੀਂ ਤੇ ਜਿਵੇਂ ਜਿਵੇਂ ਹੁਮਸ ਵਧੇਗਾ, ਗਰਮੀ ਵਧੇਗੀ, ਇੰਨੇ ਰੋਗ ਨੇ ਹੋਰ ਜ਼ੋਰ ਪਾ ਜਾਣਾ ਆ, ਤੇ ਤਕਰੀਬਨ ਤਕਰੀਬਨ ਇਹ ਸੱਤਰ ਅੱਸੀ ਪਰਸੈਂਟ ਫਸਲ ਵੀ ਖਾ ਜਾਂਦਾ। ਤੇ ਪੱਕੇ ਹੀ ਇਹਦੇ ਜਿਹੜੇ ਸਪੋਰ ਆ ਰੋਗ ਦੇ, ਝੰਡਾ ਰੋਗ ਦੇ, ਇਹਨੂੰ ਬਕਾਨਾ ਰੋਗ ਕਹਿ ਲਓ, ਫੁੱਟ ਰੋਟ ਕਹਿ ਲਓ, ਇਹ ਫਿਰ ਜ਼ਮੀਨ 'ਚ ਹੀ ਰਹਿੰਦੇ ਆ, ਜਿਹੜੇ ਗਾਂਹ ਦੂਜੀਆਂ ਫਸਲਾਂ ਦਾ ਨੁਕਸਾਨ ਕਰਦੇ ਆ, ਖਾਸ ਕਰਕੇ ਮਿਰਚਾਂ ਦਾ ਤੇ ਟਮਾਟਰਾਂ ਦਾ ਵੀ। ਇਹਨਾਂ ਚੀਜ਼ਾਂ ਦਾ ਖਿਆਲ ਰੱਖਿਆ ਕਰੋ। ਸੀਡ ਦੀ ਟਰੀਟਮੈਂਟ ਜਿਹੜੀ ਆ ਨਾ, ਪਹਿਲਾਂ ਨਿੱਗਰ ਸੀਡ ਬਣਾਉਣਾ, ਫਿਰ ਉਹਦੀ ਟਰੀਟਮੈਂਟ ਕਰਨੀ, ਤੇ ਫਿਰ ਪਨੀਰੀ ਦੇ ਸਮੇਂ ਵੀ ਸ਼ੁਰੂਆਤੀ ਇਹ ਪਾਉਣੀ ਚਾਹੀਦੀ ਸੀ। ਇਹ ਜਿਹੜੇ ਮੈਂ ਤੁਹਾਨੂੰ ਸਾਰੇ ਬਾਇਓ ਉਤਪਾਦ ਦੱਸ ਰਿਹਾ ਵਾਂ, ਪਰ ਇਹ ਨਹੀਂ ਪਾਏ ਗਏ ਤੇ ਇਹ ਪਨੀਰੀ ਦੇ ਵਿੱਚ ਰੋਗ ਆ ਗਿਆ ਵਾ। ਹੁਣ ਇਹ ਇਹਦਾ ਇਹ ਕਰ ਲੈਣਗੇ ਤੇ ਚੰਗੇ ਰਹਿਣਗੇ, ਨਹੀਂ ਤੇ ਫਿਰ ਬਿਮਾਰੀ ਵਧੂਗੀ।